ਅਸੀਂ ਅੱਜ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਹੈ ਜਿਹੜਾ, ਇਹਦੇ ਅਨਾਟਮੀ ਵਿਭਾਗ ਦੇ ਵਿੱਚ ਆਏ ਹੋਏ ਹਾਂ। ਮੇਰੇ ਨਾਲ ਖੜੇ ਨੇ ਸਰਦਾਰ ਹਰਵੰਸ ਸਿੰਘ ਕੌੜਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਨੇ ਫਿਰੋਜ਼ਪੁਰ ਦੇ। ਇਹਨਾਂ ਨਾਲ ਅੰਦੋਲਨ ਦੇ ਵਿੱਚ ਅਸੀਂ ਇਕੱਠਿਆਂ ਟਿੱਕਰੀ ਬਾਰਡਰ ਦੇ ਉੱਤੇ ਇੱਕ ਸਾਲ ਰਹਿ ਕੇ, ਦੋਸਤੀ ਤਾਂ ਸਾਡੀ ਪਹਿਲਾਂ ਵੀ ਸੀ ਔਰ ਉੱਥੇ ਦੋਸਤੀ ਹੈ ਜਿਹੜੀ ਹੋਰ ਗੂੜ੍ਹੀ ਹੋਈ ਹੈ ਸਾਡੀ। ਇਹਨਾਂ ਦੇ ਘਰ ਦੇ ਵਿੱਚੋਂ ਹੀ ਇਹਨਾਂ ਦੀਆਂ ਜਿਹੜੀਆਂ ਬੱਚੀਆਂ ਨੇ, ਪੋਤੀਆਂ, ਉਹ ਇਹ ਮੈਡੀਕਲ ਲਾਈਨ ਦੇ ਵਿੱਚ ਨੇ, ਡਾਕਟਰ ਨੇ ਕੁੜੀਆਂ। ਉਹਨਾਂ ਨੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਔਰ ਤਰਕਸ਼ੀਲ ਸੁਸਾਇਟੀ ਨਾਲ ਵੀ ਇਹਨਾਂ ਦੀ ਬਹੁਤ ਨੇੜਤਾ ਹੈਗੀ ਹੈਗੀ। ਮੱਲਾਂ ਵਾਲੇ ਦੇ ਵਿੱਚ ਜਦੋਂ ਇਹ ਨਗਰਪਾਲਿਕਾ ਦੇ ਵਾਈਸ ਪ੍ਰਧਾਨ ਰਹੇ ਹੈ ਤਾਂ ਅਸੀਂ ਸ਼ਹੀਦ ਭਗਤ ਸਿੰਘ ਦਾ ਸੌ ਸਾਲਾ ਜਨਮ ਦਿਨ ਮਨਾਇਆ ਸੀ ਜੀਰੇ ਲਗਾਤਾਰ ਸੱਤ ਦਿਨ। ਉਹਦੇ 'ਚ ਇਹਨਾਂ ਦਾ ਭਰਵਾਂ ਯੋਗਦਾਨ ਸੀ। ਵੱਡਾ ਜਥਾ ਵੀ ਲੈ ਕੇ ਆ ਕੇ ਉਹਦੇ 'ਚ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਸੀਗੇ। ਜਾਣੀ ਸਾਡੀ ਇਹ ਦੋਸਤੀ ਦਾ ਨਤੀਜਾ ਕਿ ਅਗਾਂਹ ਵਧੂ ਜਿੰਨਾ ਗਰੁੱਪ ਆ ਸਾਡਾ, ਅਗਾਂਹ ਵਧੂ ਵਿਚਾਰਧਾਰਾ ਦਾ ਹੈ। ਔਰ ਇਹਨਾਂ ਨੇ ਇਹਨਾਂ ਸਾਰੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਪਰਿਵਾਰ ਦੇ ਵਿੱਚੋਂ ਬਾਹਰੋਂ ਸਾਰਾ ਕੁਝ ਇਹਨਾਂ ਨੇ ਫੈਸਲਾ ਕੀਤਾ ਕਿ ਮਰਨ ਤੋਂ ਉਪਰੰਤ ਜਿਹੜੀ ਹੈ ਮੇਰੀ ਬਾਡੀ ਹੈ, ਉਹਦਾ ਅੰਤਮ ਸੰਸਕਾਰ ਨਾ ਕੀਤਾ ਜਾਵੇ, ਇਹਨੂੰ ਮੈਡੀਕਲ ਖੋਜ ਕਾਰਜਾਂ ਵਾਸਤੇ ਉਹਨਾਂ ਬੱਚਿਆਂ ਨੂੰ ਦੇ ਦਿੱਤਾ ਜਾਵੇ ਖੋਜ ਲਈ, ਜਿਹੜੇ ਡਾਕਟਰੀ ਲਾਈਨ ਦੇ ਵਿੱਚ, ਮੈਡੀਕਲ ਲਾਈਨ ਦੇ ਵਿੱਚ ਪੜ੍ਹਦੇ ਹੈ। ਤਾਂ ਅੱਜ ਇਹਨਾਂ ਨੇ ਸਾਨੂੰ ਸਾਰਿਆਂ ਨੂੰ, ਮੈਂ ਮੇਘਰਾਜ ਰੱਲਾ ਹੈ, ਨਾਲ ਇਹਨਾਂ ਦਾ ਇਹ ਪੋਤਰਾ ਅਮਰਜੀਤ ਸਿੰਘ ਅਮਰਜੀਤ ਸਿੰਘ ਨਾਲ ਆਏ ਹੋਏ ਨੇਗੇ। ਇਹਨਾਂ ਨੇ ਬਕਾਇਦਾ ਹਲਫੀਆ ਬਿਆਨ ਦੇ ਕੇ ਦੋ ਗਵਾਹਾਂ ਦੇ ਸਮੇਤ ਸਾਰੀ ਜਿਹੜੀ ਹੈ ਕਾਗਜ਼ੀ ਕਾਰਵਾਈ ਪੂਰੀ ਕਰਕੇ ਅੱਜ ਮੇਰੇ ਨਾਲ ਤੁਸੀਂ ਵੀ ਲਖਵਿੰਦਰ ਹਾਲੀ ਫਰੀਦਕੋਟ ਦੇ ਸਾਡੇ ਤਰਕਸ਼ੀਲ ਆਗੂ ਆ ਤੁਸੀਂ ਔਰ ਸਾਰੇ ਸਾਥੀਆਂ ਨੇ ਅੱਜ ਰਲ ਕੇ ਇਹਨਾਂ ਦਾ ਅਨਾਟਮੀ ਵਿਭਾਗ ਦੇ ਵਿੱਚ ਕਾਗਜ਼ੀ ਕਾਰਵਾਈ ਅਸੀਂ ਪੂਰੀ ਕੀਤੀ ਹੈ। ਤੇ ਜਦੋਂ ਵੀ ਕਿਤੇ ਦਿਨ ਆਏਗਾ, ਉਸ ਦਿਨ ਇਹਨਾਂ ਨੇ ਆਪਣੀ ਇੱਛਾ ਦੇ ਅਨੁਸਾਰ, ਇਹ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਪੂਰੀ ਤਰ੍ਹਾਂ ਤੰਦਰੁਸਤ ਨੇ, ਭਾਰਤੀ ਕਿਸਾਨ ਯੂਨੀਅਨ ਦੀ ਅਗਵਾਈ ਕਰਦੇ ਨੇ, ਘੋਲਾਂ ਦੇ ਵਿੱਚ ਜਾਂਦੇ ਨੇ, ਲੜਾਈਆਂ ਲੜਦੇ ਨੇ, ਸੰਘਰਸ਼ ਕਰਦੇ ਆ, ਪਰ ਇਹਨਾਂ ਦੀ ਇੱਛਾ ਹੈ ਕਿ ਜਿੱਦੇ ਵੀ ਮੇਰੀ ਕਿਤੇ ਮੌਤ ਹੁੰਦੀ ਹੈ ਤੇ ਮੇਰਾ ਅੰਤਮ ਸੰਸਕਾਰ ਕਰਨ ਦੀ ਥਾਂ ਦੇ ਉੱਤੇ ਉਹ ਮੈਡੀਕਲ ਕਾਲਜ ਨੂੰ ਮੇਰੀ ਡੈੱਡ ਬੋਡੀ ਜਿਹੜੀ ਦੇ ਦਿੱਤੀ ਜਾਵੇ। ਮੈਂ ਜਿੱਥੇ ਕੌੜਾ ਸਾਹਿਬ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਬੜਾ ਨਿੱਗਰ ਫੈਸਲਾ ਲਿਆ। ਇਹ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਲੋਕ ਬਣੇ ਬਣਾਏ ਰਾਹਾਂ ਤੇ ਹੀ ਤੁਰਦੇ ਨੇਗੇ ਵੀ ਜੋ ਜਿਵੇਂ ਚੱਲਦਾ ਆਇਆ, ਜਿਹੜੇ ਪਰਿਵਾਰਾਂ ਦੇ ਵਿੱਚ ਜਿਵੇਂ ਹੁੰਦਾ ਹੈ, ਇਸ ਤਰ੍ਹਾਂ ਫੁੱਲ ਚੁਗਣੇ ਆ, ਇਸ ਤਰ੍ਹਾਂ ਗਤੀ ਕਰਾਉਣੀ ਹੈ, ਇਸ ਤਰ੍ਹਾਂ ਆਹ ਹੁੰਦਾ ਹੈ। ਇਹਨਾਂ ਨੇ ਸਾਰੀਆਂ ਗੱਲਾਂ ਨੂੰ ਰੱਦ ਕਰਕੇ ਇੱਕ ਨਵਾਂ ਰਾਹ ਜਿਹੜਾ ਹੈਗਾ ਇਹ, ਇਹਨਾਂ ਵਾਸਤੇ ਮੈਂ ਸ਼ਬਦ ਕਹਿਣਾ ਚਾਹੁੰਦਾ ਸੁਰਜੀਤ ਪਾਤਰ ਦੀਆਂ ਦੋ ਲਾਈਨਾਂ ਕੌੜਾ ਸਾਹਿਬ ਵਾਸਤੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਕੌੜਾ ਸਾਹਿਬ ਨੇ ਨਵਾਂ ਰਾਹ ਬਣਾਇਆ, ਸਾਨੂੰ ਨਵਾਂ ਰਾਹ ਵਿਖਾਇਆ। ਜਿਉਂਦੇ ਜੀ ਵੀ ਸਾਡੀ ਅਗਵਾਈ ਕਰਦੇ ਆ ਇਹ, ਔਰ ਮਰਨ ਤੋਂ ਉਪਰੰਤ ਵੀ ਇਹਨਾਂ ਨੇ ਲੋਕ ਭਲਾਈ ਵਾਸਤੇ, ਲੋਕਾਂ ਦੇ ਫਾਇਦੇ ਵਾਸਤੇ ਕਿ ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ ਹੋ ਸਕੇ, ਉਹ ਇਹਨਾਂ ਨੇ ਵੱਡਾ ਫੈਸਲਾ ਲਿਆ। ਮੈਂ ਇਹਨਾਂ ਦਾ ਇਸ ਲਈ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਮੇਰਾ ਪੋਤਰਾ ਵੱਡਾ ਸਾਰਿਆਂ ਤੋਂ, ਤੇ ਚਾਰ ਮੇਰੇ ਪੋਤਰੇ ਆ, ਤਿੰਨ ਮੇਰੇ ਬੇਟੇ ਆ।
ਇਹਨਾਂ ਦੇ ਡੈਡੀ ਛੋਟੇ ਛੋਟੇ ਹੁੰਦੇ ਸੀ, ਜਦੋਂ ਵੀ ਕਿਤੇ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਅੰਦੋਲਨ ਤੇ ਜਾਣਾ ਪੈਂਦਾ ਸੀ, ਘਰ ਦੇ ਕੰਮ ਸਾਰੇ ਛੱਡ ਕੇ ਮੈਂ ਉਸੇ ਵੇਲੇ ਤੁਰ ਪੈਂਦਾ ਹੁੰਦਾ ਸੀ। ਕਈ ਵਾਰੀ ਅਸੀਂ ਜੇਲ੍ਹਾਂ ਵੀ ਕੱਟੀਆਂ। ਜਦੋਂ ਰਾਜੀਵ ਗਾਂਧੀ ਜੀ ਦੀ ਹੱਤਿਆ ਹੋਈ ਆ, ਉਦੋਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ। ਇਹ ਛੋਟੇ ਛੋਟੇ ਹੁੰਦੇ ਸੀ ਤੇ ਅਕਾਲ ਪੁਰਖ ਦੀ ਇੰਨੀ ਕਿਰਪਾ ਰਹੀ, ਜਿੰਨੀ ਮੈਂ ਫਸਲ ਅਹ, ਪੈਦਾ ਕਰਦਾ, ਉਹ ਉਦੋਂ ਕੁਛ ਵੱਧ ਹੀ ਨਾ ਕੀਤੀ ਇਹਨਾਂ ਦੀ ਅਹ, ਦਾਦੀ ਦੇ ਰਲ ਕੇ, ਇਹਨਾਂ ਦੀ ਮਾਤਾ ਦੇ ਰਲ ਕੇ ਔਰ ਇਹਨਾਂ ਬੱਚਿਆਂ ਦੇ ਰਲ ਕੇ। ਇਸ ਕਰਕੇ ਮੈਂ ਮੇਰਾ ਪਰਿਵਾਰ ਜਿਹੜਾ ਇਹ ਕਹਿਣੇ ਘਰ ਅੰਦਰ ਆ। ਇਹ ਮੇਰਾ ਵੱਡਾ ਪੋਤਾ, ਜੇ ਕੋਈ ਢਿੱਲ ਮੱਠ ਹੋਵੇ, ਜਿੱਥੇ ਮਰਜ਼ੀ ਇਹਨੂੰ ਕਹੀਏ ਉਸ ਵੇਲੇ ਤੁਰ ਪੈਂਦਾ ਔਰ ਘਰ ਦਾ ਹਿਸਾਬ ਕਿਤਾਬ ਵੀ ਚਾਚਾ ਭਤੀਜਾ ਦੋਵੇਂ ਰੱਖਦੇ ਆ। ਮੇਰਾ ਮਨ ਬੜਾ ਖੁਸ਼ ਹੈ ਇਹਦੇ ਤੇ। ਹਾਂਜੀ।
ਐਨ ਪੂਰਾ ਦਿਮਾਗੀ ਤੌਰ ਤੇ ਤਿਆਰ ਹੋ ਬੋਡੀ ਦਾਨ ਕਰਨ ਲਈ?
ਪੂਰਾ ਦਿਮਾਗੀ, ਪੂਰਾ।
ਕੋਈ ਮਨ 'ਚ ਝਿਜਕ ਤਾਂ ਨਹੀਂ ਹੈ?
ਹਾਂਜੀ। ਨਾ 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 ਜੀ ਨਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਔਰ ਤੁਹਾਡੇ ਵਰਗੇ ਸੱਜਣਾ ਦਾ ਮੇਲ ਜੋਲ ਹੋਵੇ ਤੇ ਫਿਰ ਚੀਜ਼ ਕਾਹਦੀ ਹੈ ਜੀ?
ਜੀ।
ਹਾਂਜੀ।
ਠੀਕ ਹੈ।
ਹਾਂਜੀ।